ਮੁੜ ਬੇਅਦਬੀ ਦੀ ਕੋਸ਼ਿਸ਼, ਸ੍ਰੀ ਗੁਰੂ ਗ੍ਰੰਥ ਸਾਹਿਬ ਕੋਲ ਪਹੁੰਚਿਆ ਸ਼ਖਸ, ਪਾਵਨ ਸਰੂਪ ਤੋਂ ਚੁੱਕਿਆ ਰੁਮਾਲਾ। ਤਾਂ ਬਠਿੰਡਾ ਦੇ ਪਿੰਡ ਗਹਿਲ ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਬੇਅਦਬੀ ਦੀ ਕੋਸ਼ਿਸ਼ ਕੀਤੀ ਜਾਣ ਲੱਗੀ ਤਾਂ ਮੌਕੇ ਤੇ ਹੀ ਸੇਵਾਦਾਰਾਂ ਦੇ ਵੱਲੋਂ ਉਸ ਵਿਅਕਤੀ ਨੂੰ ਫੜ ਲਿਆ ਗਿਆ ਹੈ। ਤਾਂ ਸੀਸੀਟੀਵੀ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਸ਼ਖਸ ਹੈ ਜਿਹੜਾ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਦਾ ਹੈ, ਤਾਂ ਪਿੱਛੋਂ ਹੁੰਦਾ ਹੋਇਆ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋਲ ਜਦੋਂ ਪਹੁੰਚਦਾ ਹੈ ਅਤੇ ਉੱਥੇ ਜਾ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਉੱਤੇ ਪਾਏ ਹੋਏ ਪਾਵਨ ਸਰੂਪ ਦਾ ਜਿਹੜਾ ਰੁਮਾਲਾ ਹੈ ਉਹ ਚੁੱਕਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਮੌਕੇ ਤੇ ਹੀ ਸੇਵਾਦਾਰਾਂ ਦੇ ਵੱਲੋਂ ਉਸ ਨੂੰ ਡੱਕਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਫਿਰ ਲੋਕ ਇਕੱਠੇ ਹੋ ਜਾਂਦੇ ਨੇ। ਸੰਗਤ ਦੇ ਵੱਲੋਂ ਉਸ ਵਿਅਕਤੀ ਨੂੰ ਫੜਿਆ ਗਿਆ ਤੇ ਉਸ ਤੋਂ ਪੁੱਛਗਿੱਛ ਕੀਤੀ ਗਈ ਕਿ ਉਹ ਇੰਨੀ ਨੇੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਕਿਉਂ ਪਹੁੰਚਿਆ। ਤਾਂ ਇਸ ਘਟਨਾ ਦੇ ਉੱਤੇ ਜਥੇਦਾਰ ਟੇਕ ਸਿੰਘ ਵੀ ਪਹੁੰਚੇ, ਜਿਨ੍ਹਾਂ ਦੇ ਵੱਲੋਂ ਜਾ ਕੇ ਉੱਥੇ ਸਾਰੀ ਘਟਨਾ ਦਾ ਜਾਇਜ਼ਾ ਲਿਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਅੱਜ ਭਗਤੂਆਣਾ ਸਾਹਿਬ ਕਿਹੜੀ ਮੰਦਭਾਗੀ ਘਟਨਾ ਵਾਪਰੀ ਆ, ਉਹ ਕਿਹੜਾ ਬਹੁਤ ਦਿਨਾਂ ਦਾ ਇਸ ਗੁਰੂ ਘਰ ਦੇ ਚਾਰ ਚੁਫੇਰੇ ਸਾਡੇ ਸੇਵਾਦਾਰਾਂ ਨੇ ਦੱਸਿਆ, ਉਹ ਕਈ ਦਿਨਾਂ ਦਾ ਇਸੇ ਤਾਂ ਸੀ ਵੀ ਕਿਤੇ ਟਾਈਮ ਲੱਗੇ ਉਸ ਦਾ, ਤੇ ਅੱਜ ਉਸ ਦਾ ਪਾਪੀ ਦਾ ਜਿਸ ਨੇ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਤਾਬਿਆ ਜਾ ਕੇ ਰੁਮਾਲਾ ਚੱਕ ਕੇ ਕਦੋਂ ਮਤਲਬ ਤਾਂ ਚੜ੍ਹਿਆ ਤੇ ਉਹਦੇ ਸਾਡੇ ਕਿਹੜੇ ਸੇਵਾਦਾਰ ਸੀ ਉਹਨਾਂ ਨੇ ਲਲਕਾਰੇ ਮਾਰਤੇ ਤੇ ਗੁਰੂ ਮਹਾਰਾਜ ਦੀ ਕਿਹੜੀ ਅੱਜ ਬਹੁਤ ਵੱਡੀ ਉਹਨੇ ਅਵਗਿਆ ਕੀਤੀ ਆ, ਉਸ ਤੋਂ ਸਾਡੇ ਸੇਵਾਦਾਰਾਂ ਨੇ ਕਿਹੜਾ ਬਚਾ ਲਿਆ। ਮੈਂ ਉਹਨਾਂ ਦਾ ਸੇਵਾਦਾਰਾਂ ਦਾ ਵੀ ਧੰਨਵਾਦ ਕਰਦਾ ਤੇ ਮੌਕੇ ਤੇ ਕਿਹੜਾ ਫੜਿਆ ਗਿਆ, ਪਰ ਉਹ ਮਨਸ਼ਾ ਬਹੁਤ ਮਾੜੀ ਨਾਲ ਆਇਆ ਸੀ। ਗੁਰੂ ਗ੍ਰੰਥ ਸਾਹਿਬ ਦੀ ਥਾਂ ਥਾਂ ਤੇ ਕਿਹੜੀ ਬੇਅਦਬੀ ਹੋ ਰਹੀ ਆ, ਇਹ ਏਜੰਸੀਆਂ ਕਰਾ ਰਹੀਆਂ ਨੇ ਤੇ ਅਸੀਂ ਹੁਣ ਇੱਥੇ ਪ੍ਰਸ਼ਾਸਨ ਨੂੰ ਵੀ ਇਹ ਕਿਹਾ ਵੀ ਇਹਨਾਂ ਦੇ ਬਣਦੀ ਕਾਰਵਾਈ ਕਰੀ ਜਾਵੇ ਤੇ ਇਹਦੇ ਮਗਰ ਕਿਹੜੀਆਂ ਏਜੰਸੀਆਂ ਨੇ, ਕਿਹਦਾ ਹੱਥ ਆ, ਉਹ ਬੰਦਾ ਸਾਨੂੰ ਫੜਾਇਆ ਜਾਵੇ ਜਿਹੜਾ ਗੁਰੂ ਘਰਾਂ 'ਚ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਆ ਥਾਂ ਥਾਂ ਤੇ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਮੈਂ ਸਾਰੀ ਨੂੰ ਆਦੇਸ਼ ਕੀਤਾ ਵੀ ਵੱਧ ਤੋਂ ਵੱਧ ਆਪਣੇ ਦਰਬਾਰ ਸਾਹਿਬਾਂ 'ਚ ਪਹਿਰੇ ਵਧਾਓ ਤੇ ਪ੍ਰਧਾਨ ਧਾਮੀ ਸਾਹਿਬ ਨੇ ਵੀ ਅੱਜ ਸਾਰਿਆਂ ਨੂੰ ਕਿਹਾ ਵੀ ਜਿੱਥੇ ਵੀ ਕੋਈ ਲੋੜ ਪੈਂਦੀ ਆ, ਉਹਨਾਂ ਨੇ ਵੀ ਇਹੀ ਗੱਲ ਕਹੀ ਆ ਵੀ ਇਹਨਾਂ ਤੇ ਬਣਦੀ ਕਾਰਵਾਈ ਕਰੀ ਜਾਵੇ।
Chardikla Time TV ਲਈ ਬਰਨਾਲਾ ਤੋਂ ਚਮਕੌਰ ਸਿੰਘ ਗੱਗੀ ਦੀ report. This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.